ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਪਹੁੰਚ ਗਏ ਆਪਾਂ ਫ਼ਿਰੋਜ਼ਪੁਰ ਮੰਡੀ ਤੇ ਤੇ ਤਰੀਕ ਹੈਗੀ ਜੀ ਉਨੱਤੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਸਭ ਤੋਂ ਪਹਿਲਾਂ ਦੱਸਦੇ ਹਾਂ ਜੀ ਸੇਬ ਦਾ ਰੇਟ। ਤਰੀਕ ਹੈਗੀ ਹੈ ਜੀ ਉਨੱਤੀ। ਵਧੀਆ ਕੁਆਲਿਟੀ ਦਾ ਸੇਬ ਵਿਕਿਆ ਜੀ ਸੱਤਰ ਰੁਪਈਏ ਤੇ ਜਿਹੜਾ ਪਰਲੀ ਕੁਆਲਿਟੀ ਦਾ ਸੇਬ ਆ ਜੀ, ਉਹ ਵਿਕਿਆ ਜੀ ਪੰਜਾਹ ਰੁਪਈਏ। ਆਹ ਸੱਤਰ ਰੁਪਈਏ ਸੇਬ ਇਦੋਂ ਤਾਂ ਵੀ ਆਉਂਦਾ, ਇਦੋਂ ਥੱਲੇ ਵੀ ਵੀਹ ਤੋਂ ਲੈ ਕੇ ਇੱਕ ਸੌ ਵੀਹ ਤੱਕ ਸੇਬ ਆਉਂਦਾ ਜੀ, ਵੱਖਰੋ ਵੱਖਰੀਆਂ ਕੁਆਲਟੀਆਂ ਦਾ। ਗਾਂਹ ਗਈ ਜੀ ਕ- ਕਸ਼ਮੀਰੀ ਨਾਖ। ਕਸ਼ਮੀਰੀ ਨਾਖ ਵਿਕੀ ਹੈ ਜੀ ਸੱਤਰ ਰੁਪਈਏ, ਵੀਹ ਕਿਲੋ ਦਾ ਕਰੇਟ ਮਿਲੂਗਾ ਜੀ ਸੱਤਰ ਰੁਪਈਏ। ਗਾਂਹ ਗਿਆ ਜੀ ਕੀਵੀ, ਕੀਵੀ ਵਿਕਿਆ ਜੀ ਇੱਕ ਸੌ ਵੀਹ ਪੱਚੀ ਰੁਪਈਏ। ਗਾਂਹ ਗਿਆ ਜੀ ਆਲੂ ਬੁਖਾਰਾ, ਆਲੂ ਬੁਖਾਰਾ ਵਿਕਿਆ ਜੀ ਤਿੰਨ ਸੌ ਰੁਪਈਏ, ਸਾਢੇ ਕੁ ਚਾਰ ਕਿਲੋ ਦੀ ਪੇਟੀ ਹੋਊਗੀ। ਇਹ ਫਿੱਕਾ ਆਲੂ ਬੁਖਾਰਾ, ਗੂੜ੍ਹੇ ਵਾਲਾ ਨੀਗਾ। ਤੇ ਗਾਂਹ ਗਿਆ ਜੀ ਅਨਾਰ, ਅਨਾਰ ਪਹਿਲਾਂ ਵਿਕ ਗਿਆ ਜੀ ਸਾਢੇ ਗਿਆਰਾਂ ਸੌ ਰੁਪਈਏ। ਜਿਹੜਾ ਦੂਜਾ ਸੀਗਾ ਹੁਣ ਵਾਲਾ ਰਹਿ ਗਿਆ ਜੀ ਤੇਰਾਂ ਸੌ ਚੌਦਾਂ ਸੌ ਰੁਪਈਏ ਵਾਲਾ ਆਲੂ ਅ, ਅਨਾਰ ਰਹਿ ਗਿਆ ਜੀ। ਸਾਢੇ ਗਿਆਰਾਂ ਸੌ ਵਾਲਾ ਮੀਡੀਅਮ ਸਾਈਜ਼ ਸੀਗਾ, ਉਹ ਵਿਕ ਗਿਆ ਜੀ। ਇਹ ਲਾਰਜ ਸਾਈਜ਼ ਆ, ਇਹ ਵੀ ਰਹਿ ਗਿਆ ਜੀ ਤੇਰਾਂ ਸੌ ਚੌਦਾਂ ਸੌ ਰੁਪਈਏ ਵਾਲਾ, ਵਧੀਆ ਕੁਆਲਿਟੀ ਦਾ। ਆ ਗਿਆ ਜੀ ਸ਼ਰਦਾ, ਸ਼ਰਦਾ ਵਿਕਿਆ ਜੀ ਚਾਰ ਸੌ ਰੁਪਈਏ, ਸੱਤ ਕਿਲੋ weight ਹੋਊਗਾ ਸ਼ਰਦੇ ਦਾ, ਚਾਰ ਸੌ ਰੁਪਈਏ। ਮੌਸੰਮੀ ਵਿਕੀ ਹੈ ਜੀ ਸਾਢੇ ਚਾਰ ਸੌ ਰੁਪਈਏ ਦਸ ਕਿਲੋ। ਤੇ ਮਾਲਟਾ ਵੀ ਆਇਆ ਮੰਡੀ 'ਚ, ਮਾਲਟਾ ਵਿਕਿਆ ਜੀ ਸੱਤ ਸੌ ਰੁਪਈਏ ਦਾ ਦੋ ਵੀਹ ਕਿਲੋ ਜੀ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਧੰਨਵਾਦ ਜੀ।